ਸਾਸਰੀ ਗੱਲ ਮਿੱਤਰੋ ਤੁਸੀਂ ਦੇਖ ਰਹੇ ਹੋ ਆਪਣਾ ਚੈਨਲ ਸਾਫਨ ਕੀਤੀ ਗੱਲ ਕਰਦੇ ਆ ਮੈਂ ਮੌਸਮ ਬਾਰੇ ਦਾ ਮੌਸਮ ਹੈਗਾ ਇਹ 18 19 ਤੇ 20 ਤਰੀਕ ਨੂੰ ਪੂਰੇ ਦੀ ਹਵਾ ਚੱਲੂਗੀ ਤੇ ਜੋ ਸਿਸਟਮ ਮੀਂਹ ਆ ਰਿਹਾ ਸੀਗਾ ਉਹ ਜਿਹੜਾ ਥੋੜਾ ਲੇਟ ਹੋਇਆਗਾ ਜਿਹਦੇ ਕਰਕੇ ਜਿਹੜੀ ਬਾਸਮਤੀ 1400 13 15 ਆਪਣੇ ਜੋ ਵੀ ਬਾਸਮਤੀਆਂ ਨੇ 17 18 ਇਹ ਉਦੋਂ ਤੱਕ ਨਿਸ ਨਸਾਰਾ ਲੈ ਜਾਣੀਆਂ ਲਾਪਰ ਤੇ ਮੀਂਹ ਦੇ ਵਿੱਚ ਨਾ ਆਉਣ ਕਾਰਨ ਇਨਾਂ ਨੂੰ ਜੋ ਕਾਲਰ ਬਲਾਸਟ ਨੈਕ ਬਲਾਸਟ ਦੀ ਘੰਡੀ ਤੋਪ ਗਰਦਨ ਤੋੜਦੀ ਇੰਨੇ ਜੀ ਬਿਮਾਰੀਆਂ ਹੁੰਦੀਆਂ ਨੇ ਤੇ ਬੂਰ ਝੜਨ ਦੀ ਸਮੱਸਿਆ ਆਉਂਦੀ ਸੀ ਤੇ ਉਹ ਨਹੀਂ ਆਊਗੇ ਹਜੇ 20 ਤਰੀਕ ਤੋਂ ਬਾਅਦ ਦੇ ਮੌਸਮ ਦੀ ਗੱਲ ਫੇਰ ਕਰਦੇਗੇ 20 ਤਰੀਕ ਤੱਕ ਮੌਸਮ ਲਗਭਗ ਪੰਜਾਬ ਦੇ ਵਿੱਚ ਖੁਸ਼ਕ ਰਹੂਗਾ ਤੇ ਕਿਤੇ ਕਿਤੇ ਬਾਰਿਸ਼ ਹੋ ਸਕਦੀ ਹੈ ਉਹ ਵੀ ਨਾਮਾਤ ਰਹੇਗੀ ਤੇ ਹਰਿਆਣਾ ਤੇ ਦਿੱਲੀ ਦੇ ਵਿੱਚ ਇਹ ਬਾਰਿਸ਼ ਹੋਊਗੀ ਧੰਨਵਾਦ ਬਾਕੀ ਆਪਣਾ YouTube ਚੈਨਲ ਸਬਸਕ੍ਰਾਈਬ ਕਰੋ ਤੇ ਹੋਰ ਜਾਣਕਾਰੀ ਇਹਦੇ ਉੱਤੇ vê